ਤੇ ਕਹਿੰਦੇ, ਪ੍ਰਾਣੀ ਕਿਆ ਤੇਰਾ ਕਿਆ ਮੇਰਾ, ਜੈਸੇ ਤਰਵਰ ਪੰਖ ਬਸੇਰਾ। ਰਾਖੋ ਕੰਧ ਉਸਾਰੋ ਨੀਵਾਂ, 3.5 ਹਾਥ ਤੇਰੀ ਸੀਮਾ। ਯਾਨੀ ਵੇਖ ਲਓ, ਜਦੋਂ ਬੰਦਾ ਮਿਰਤਕ ਮਰ ਜਾਂਦਾ ਹੈ, 3.5 ਕੂਹਣੀਆਂ ਜਗ੍ਹਾ ਮਿਲਦੀ ਆ, ਉਹ ਤੋਂ ਬਾਅਦ ਉਹਦਾ ਸੰਸਕਾਰ ਕਰ ਦਿੰਦੇ ਤੇ ਕੁੱਜੇ 'ਚ ਪੈ ਜਾਂਦਾ, ਤੇ ਕੁੱਜੇ 'ਚ ਪਾਉਣ ਤੋਂ ਬਾਅਦ ਉਹਨੂੰ ਪਾਣੀ 'ਚ ਰੋੜ੍ਹ ਦਿੰਦੇ। ਬਸ ਇੰਨੀ ਕੁ ਅਹਿਮੀਅਤ ਹੈ ਸਾਡੀ। ਤੇ ਬੰਦਾ ਵੇਖ ਲਓ ਸਰੀਰ ਲਈ ਕਿੰਨਾ ਕੁਝ ਜੋੜੀ ਜਾ ਰਿਹਾ। ਜਬ ਜਰੀਏ ਤਬ ਹੋਏ ਭਸਮ, ਤਨ ਰਹੇ ਕਿਰਮ ਦਲ ਖਾਈ, ਕਾਚੀ ਗਾਗਰ ਮੇਂ ਨੀਰ ਭਰਤ ਹੈਂ, ਇਹਾਂ ਤਨ ਕੀ ਹੈ ਬਡਾਈ। ਬੰਦਾ ਬਣਾਈ ਜਾਂਦਾ, ਕਹਿੰਦਾ ਜੀ ਮੇਰੀ 10 ਕਿੱਲੇ ਜ਼ਮੀਨ ਸੀ ਤੇ ਸ਼ਰੀਕੇ ਭਾਈਚਾਰੇ ਦੇ ਕੋਲ 50 ਕਿੱਲੇ ਤੇ ਮੈਂ ਹੁਣ 40 ਇਕੱਠੇ ਕਰਨੇ। ਉਹ 40 ਇਕੱਠੇ ਕਰਦਿਆਂ ਕਰਦੇ ਬਾਜੀ ਹਾਰ ਜਾਂਦਾ। ਮੇਰੇ ਸ਼ਰੀਕੇ ਭਾਈਚਾਰੇ ਦੇ ਕੋਲ ਐਡੀ ਵੱਡੀ ਇੰਨੇ ਏਕੜ ਦੇ ਵਿੱਚ ਕੋਠੀ ਏ।